Rotavator ਅੱਠ ਫੁੱਟਾ, ਪ੍ਰਾਈਸ ਇੱਕ ਲੱਖ ਦਸ ਹਜ਼ਾਰ ਹੀ। ਅੱਠ ਫੁੱਟਾ ਰੋਟਾਵੇਟਰ ਹੀ ਇਹ, ਇਹ ਵੀ ਰਤਨ ਵਾਲਿਆਂ ਦਾ। ਇੱਧਰ ਆ ਗਿਆ ਜੀ ਲੈਂਡ ਫੋਰਸ ਦਾ super seeder, super seeder Land Force ਦਾ ਸੱਤ ਫੁੱਟਾ। ਇਹ ਤੁਸੀਂ ਮਾਡਲ ਵਗੈਰਾ ਚੈੱਕ ਕਰ ਸਕਦੇ ਹੋ। ਬਾਰਾਂ ਬਾਰਾਂ, ਦੋ ਲੱਖ ਵੀਹ ਹਜ਼ਾਰ ਰੇਟ ਆ ਜੀ ਇਹਦਾ, ਦੋ ਲੱਖ ਵੀਹ ਹਜ਼ਾਰ ਰੇਟ ਆ। ਮੇਲਾ ਡਿਸਕਾਊਂਟ ਦੋ ਹਜ਼ਾਰ ਤੁਹਾਨੂੰ ਇਹਦੇ ਮਿਲ। ਇੱਧਰ ਅੱਗੇ ਆ ਗਈ labour leveller, manual extend labour leveller ਅੱਠ ਦਸ, ਪ੍ਰਾਈਸ ਤਿੰਨ ਲੱਖ ਦਸ ਹਜ਼ਾਰ ਹੀ। ਰਤਨ ਰਤਨ ਐਗਰੋਟੈਕ, ਕਰੋ ਚੈੱਕ ਜੀ। ਤਿੰਨ ਲੱਖ ਦਸ ਹਜ਼ਾਰ ਪ੍ਰਾਈਸ ਆ ਜੀ ਇਹਦਾ। ਰਤਨ ਐਗਰੋਟੈਕ, ਨਾਭਾ ਪੰਜ ਸੌ ਰੋਡ, ਨਾਭਾ। ਤੇ ਅੱਗੇ ਦਿਖਾਉਂਦੇ ਆ ਹੁਣ ਤੁਹਾਨੂੰ ਹੋਰ। ਮੈਨੂਅਲ ਐਕਸਟੈਂਡ ਆ ਇਹ, ਤਿੰਨ ਲੱਖ ਦਸ ਹਜ਼ਾਰ ਰੇਟ ਆ। ਇੱਧਰ ਟਾਇਰ ਆ ਗਏ, ਲੇਬਰ ਲੇਜ਼ਰ ਲੈਵਲਰ ਆ ਗਿਆ ਜੀ ਇੱਧਰ ਫੇਰ। ਇਹ ਹਾਈਡਰੋਲੋਰਿਕ ਐਕਸਟੈਂਡ ਆ, ਪਹਿਲਾਂ ਮੈਨੂਅਲ ਐਕਸਟੈਂਡ ਤੀ ਅੱਠ ਦਸ ਦਾ, ਇਹ ਤਿੰਨ ਲੱਖ ਚਾਲੀ ਹਜ਼ਾਰ ਦਾ ਜੀ, ਤੀਹ ਹਜ਼ਾਰ ਮਹਿੰਗਾ ਇਹ ਦੂਜੇ ਨਾਲੋਂ, ਤਿੰਨ ਲੱਖ ਚਾਲੀ ਹਜ਼ਾਰ ਦਾ ਜੀ ਇਹ। ਇਹ ਅੱਗੇ ਆ ਗਿਆ ਜੀ ਰਤਨ ਵਾਲਿਆਂ ਦਾ ਸਪਰੇਅ ਪੰਪ, ਸੱਤਰ ਹਜ਼ਾਰ ਰੇਟ ਆ ਜੀ। ਇਹ ਟਾਇਰ ਇਹਦੇ ਲਈ ਨਹੀਂ,
ਇਹ ਸਪਰੇ ਟਰੈਕਟਰ ਟਰੈਕਟਰ ਵਾਲੇ, ਹਾਂ,
ਸਪਰੇਅ ਟਾਇਰ, ਸਪਰੇਅ ਟਾਇਰ ਜੀ ਕਿੰਨੇ ਉਹ ਨੇ?
ਅਲੱਗ ਅਲੱਗ।
ਤੇਰਾਂ ਅਠਾਰਾਂ, ਇੱਕ ਲੱਖ ਸੋਲਾਂ ਸੌ, ਇੱਕੀ ਸੌ, ਇੱਕ ਲੱਖ ਵੀਹ ਹਜ਼ਾਰ ਦੇ ਜੀ। ਇੱਧਰ ਰਤਨ ਸਪਰੇਅ ਪੰਪ, ਇਹਦਾ ਰੇਟ ਆ ਜੀ ਤੁਹਾਨੂੰ ਸੱਤਰ ਹਜ਼ਾਰ ਚ ਮਿਲ ਜੂ ਇਹ, ਕਰੋ ਚੈੱਕ ਜੀ। ਤੇ ਅੱਗੇ ਇੱਧਰ ਆ ਗਿਆ ਜੀ ਰੋਟਾਵੇਟਰ ਅੱਠ ਫੁੱਟਾ, ਪ੍ਰਾਈਸ ਇੱਕ ਲੱਖ ਦਸ ਹਜ਼ਾਰ ਜੀ। ਅੱਠ ਫੁੱਟਾ ਰੋਟਾਵੇਟਰ ਜੀ ਇਹ, ਇਹ ਵੀ ਰਤਨ ਵਾਲਿਆਂ ਦਾ।
ਮਲਟੀ ਸਪੀਡ ਅੱਠ ਫੁੱਟਾ ਰੋਟਾਵੇਟਰ, ਇੱਕ ਲੱਖ ਦਸ ਹਜ਼ਾਰ ਪ੍ਰਾਈਸ ਆ ਜੀ ਇਹਦਾ। ਇੱਧਰ ਆ ਗਿਆ ਜੀ ਰਤਨ ਵਾਲੇ ਦਾ ਸੁਪਰ ਸੀਡਰ। ਰਤਨ ਵਾਲੇ ਦਾ ਸੁਪਰ ਸੀਡਰ ਆ ਗਿਆ ਜੀ। ਕਰੋ ਚੈੱਕ, ਰੇਟ ਵੀ ਦੱਸ ਦਿਆਂ ਤੁਹਾਨੂੰ। ਰਤਨ ਵਾਲੇ ਦਾ ਸੁਪਰ ਸੀਡਰ ਜੀ, ਸੱਤ ਫੁੱਟਾ ਜੀ ਇਹ, ਦੋ ਲੱਖ ਚਾਲੀ ਹਜ਼ਾਰ ਰੇਟ ਆ। ਸੱਤ ਫੁੱਟਾ ਸੁਪਰ ਸੀਡਰ ਰਤਨ ਵਾਲਾ ਦਾ, ਦੋ ਲੱਖ ਚਾਲੀ ਹਜ਼ਾਰ ਰੇਟ ਆ ਜੀ ਇਹਦਾ। ਰਤਨ ਸੁਪਰ ਸੀਡਰ, ਸਾਈਜ਼ ਸੱਤ ਫੁੱਟ, ਪ੍ਰਾਈਸ ਦੋ ਲੱਖ ਚਾਲੀ ਹਜ਼ਾਰ। ਤੇ ਅੱਗੇ ਚੱਲਦੇ ਹਾਂ, ਹੁਣ ਅੱਗੇ ਦਿਖਾਉਂਦੇ ਆ ਤੁਹਾਨੂੰ। ਇੱਧਰ ਅੱਗੇ ਫੇਰ ਆ ਗਿਆ ਜੀ potato planter, Mahindra develop planting master potato potato planter ਜੀ ਮਹਿੰਦਰਾ ਵਾਲਾ ਦਾ। ਦੇਖੋ, ਕਰੋ ਚੈੱਕ। ਇੱਧਰ ਐਡਜਸਟ ਕਰਨ ਲਈ ਗਰਾਰੀਆ ਵਗੈਰਾ, ਇੱਧਰ ਖਾਦ ਵਾਲਾ ਵੀ ਵਿੱਚੇ ਹੈ ਜੀ। ਇੱਧਰ ਆ ਗਿਆ ਜੀ ਰੋਟਾਵੇਟਰ ਲੈਂਡ ਫੋਰਸ ਦਾ, ਦਸ ਫੁੱਟਾ ਰੋਟਾਵੇਟਰ ਜੀ, ਦਸ਼ਮੇਸ਼ ਮਕੈਨੀਕਲ ਵਰਕਸ ਰੋਟਾਵੇਟਰ ਦਸ ਫੁੱਟ। ਇਹ ਮਾਡਲ ਵਗੈਰਾ ਤੁਸੀਂ ਦੇਖ ਸਕਦੇ ਹੋ ਇਹਦਾ। ਦਸ ਫੁੱਟਾ ਰੋਟਾਵੇਟਰ ਜੀ, ਕਰੋ ਚੈੱਕ। ਲੈਂਡ ਫੋਰਸ ਦਸ ਫੁੱਟ ਦਾ ਰੋਟਾਵੇਟਰ ਜੀ। ਤੇ ਇੱਧਰ ਅੱਗੇ ਰੇਹ ਪਾਉਣੇ ਵਾਲੀ ਮਸ਼ੀਨ ਜੀ, ਇੱਥੋਂ ਐਡਜਸਟ ਵਗੈਰਾ ਕਰ ਸਕਦੇ ਆ, ਲੈਂਡ ਫੋਰਸ ਦੀ ਇਹ ਵੀ। ਇੱਧਰ ਲੈਂਡ ਫੋਰਸ ਦਾ ਰੋਟਾਵੇਟਰ ਅੱਠ ਫੁੱਟ ਆ ਜੀ, ਅੱਠ ਫੁੱਟਾ ਰੋਟਾਵੇਟਰ ਲੈਂਡ ਫੋਰਸ ਦਾ, ਕਰ ਸਕਦੇ ਹੋ ਚੈੱਕ। ਲੈਂਡ ਫੋਰਸ ਦਾ ਵਿਕਰਾਂਤ ਵਿਕਰਾਂਤ ਜੀ ਰੋਟਾਵੇਟਰ ਸੱਤ ਫੁੱਟ ਆ ਗਿਆ ਜੀ ਇਹ। ਇਹ ਮਾਡਲ ਵਗੈਰਾ ਚੈੱਕ ਕਰ ਸਕਦੇ ਹੋ ਤੁਸੀਂ ਇਹਦਾ। ਸੱਤ ਫੁੱਟਾ ਰੋਟਾਵੇਟਰ ਲੈਂਡ ਫੋਰਸ ਦਾ ਵਿਕਰਾਂਤ।
ਇੱਧਰ ਆ ਗਿਆ ਜੀ ਲੈਂਡ ਫੋਰਸ ਦਾ super seeder, super seeder Land Force ਦਾ ਸੱਤ ਫੁੱਟਾ। ਇਹ ਤੁਸੀਂ ਮਾਡਲ ਵਗੈਰਾ ਚੈੱਕ ਕਰ ਸਕਦੇ ਹੋ। ਸੱਤ ਫੁੱਟਾ ਸੁਪਰ ਸੀਡਰ ਜੀ ਲੈਂਡ ਫੋਰਸ। ਕੁਆਲਿਟੀ ਮਾਡਲ ਵਗੈਰਾ ਤੁਹਾਨੂੰ ਦਿਖਾਈ ਦਿੱਤਾ ਪਹਿਲਾਂ। ਤੇ ਅੱਗੇ ਆ ਗਿਆ ਜੀ ਜੱਗੀ ਛੇ ਸੌ ਇਕਹੱਤਰ, ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ, ਇੰਡੀਆਜ਼ ਨੰਬਰ ਇੱਕ ਟੈਕਨੋਲੋਜੀ। ਫੈਰੋ ਦਸ ਦਸ ਨੇ ਜੀ, ਇਹ ਦਸ ਦਸ ਤਵੀਆ ਨੇ ਜੀ। ਇੱਕ ਲੱਖ ਪੰਜਾਹ ਹਜ਼ਾਰ ਰੁਪਿਆ ਰੇਟ ਹੈ ਜੀ ਇਹਦਾ, ਦੋ ਹਜ਼ਾਰ ਇਹਤੇ ਡਿਸਕਾਊਂਟ ਆ। ਜੱਗੀ ਵਾਲਾ ਦੀ ਆ, ਜੱਗੀ ਛੇ ਸੌ ਇਕਹੱਤਰ ਤਵੀਆ। ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ ਜੱਗੀ ਛੇ ਸੌ ਇਕਹੱਤਰ, ਇਹ ਬਾਰਾਂ ਬਾਰਾਂ ਜੀ, ਹਾਈਡਰਾ ਬਾਰਾਂ ਬਾਰਾਂ, ਦੋ ਲੱਖ ਵੀਹ ਹਜ਼ਾਰ ਰੇਟ ਆ ਜੀ ਇਹਦਾ, ਦੋ ਲੱਖ ਵੀਹ ਹਜ਼ਾਰ ਰੇਟ ਆ। ਮੇਲਾ ਡਿਸਕਾਊਂਟ ਦੋ ਹਜ਼ਾਰ ਤੁਹਾਨੂੰ ਇਹਦੇ ਮਿਲ ਜਾਣਾ। ਦੇਖੋ ਵੀਰੇ, ਹਾਈਡਰੋਲੋਰਿਕ ਨੇ ਇਹ, ਕਰੋ ਚੈੱਕ। ਜੱਗੀ ਛੇ ਸੌ ਇਕਹੱਤਰ ਬਾਰਾਂ ਬਾਰਾਂ, ਦੋ ਲੱਖ ਵੀਹ ਹਜ਼ਾਰ ਰੇਟ ਹੈ ਜੀ ਇਹਦਾ, ਦਸ ਦਸ ਦਾ ਇੱਕ ਲੱਖ ਪੰਜਾਹ ਹਜ਼ਾਰ ਤੀ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਹੁਣ ਦਸ ਦਸ ਆ ਗਈ ਆ ਜੀ। ਇਹ ਹਾਈਡਰਾ ਨੇ ਦਸ ਦਸ, ਹਾਈਡਰੋਲੋਰਿਕ ਦਸ ਦਸ, ਇਹਨਾਂ ਦਾ ਇੱਕ ਲੱਖ ਅੱਸੀ ਹਜ਼ਾਰ ਰੇਟ ਆ ਜੀ। ਸਿੰਪਲ ਦਾ ਇੱਕ ਲੱਖ ਪੰਜਾਹ ਹਜ਼ਾਰ ਤੀ, ਇੱਕ ਲੱਖ ਅੱਸੀ ਹਜ਼ਾਰ ਰੇਟ ਆ, ਦੋ ਹਜ਼ਾਰ ਦਾ ਮੇਲਾ ਡਿਸਕਾਊਂਟ ਮਿਲ ਜਾਣਾ ਤੁਹਾਨੂੰ ਇਹਦੇ ਤੇ। ਜੱਗੀ ਛੇ ਸੌ ਇਕਹੱਤਰ, ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ। ਇੱਧਰ ਦਸ ਦਸ ਆ ਗਈ ਹੈ ਜੀ ਫੇਰ, ਦੋ ਲੱਖ ਪੰਤਾਲੀ ਹਜ਼ਾਰ ਡਿਸਕਾਊਂਟ ਆ। ਹਾਈਡਰੋਲੋਰਿਕ ਦਸ ਦਸ, ਮੇਲਾ ਡਿਸਕਾਊਂਟ ਦੋ ਹਜ਼ਾਰ ਰੇਟ ਆ ਜੀ, ਦੋ ਹਜ਼ਾਰ ਡਿਸਕਾਊਂਟ ਆ ਜੀ, ਦੋ ਲੱਖ ਪੰਤਾਲੀ ਹਜ਼ਾਰ ਰੇਟ ਆ। ਇਹ ਦਸ ਦਸ ਨੇ ਜੀ, ਸੈਂਟਰ ਟਾਇਰ ਆ ਗਏ ਇਹ, ਦਸ ਦਸ ਚ ਸੈਂਟਰ ਟਾਇਰ ਵਾਲੀ ਆ ਗਈ ਆ ਜੀ ਇਹ। ਕਰੋ ਚੈੱਕ, ਹਾਈਡਰੋਲੋਰਿਕ ਨੇ ਵੀ।
ਤੇ ਅੱਗੇ ਦਿਖਾਉਂਦੇ ਆ, ਇਹ ਹਾਈਡਰੋਲਿਕ ਬਾਰਾਂ ਬਾਰਾਂ ਆ ਗਈ ਆ ਜੀ ਸੈਂਟਰ ਟਾਇਰ 'ਚ। ਪਹਿਲਾਂ ਬਾਰਾਂ ਬਾਰਾਂ ਦੂਜੀ ਆ ਜੀ, ਇਹ ਸੈਂਟਰ ਟਾਇਰ 'ਚ ਆ ਗਈ ਆ ਬਾਰਾਂ ਬਾਰਾਂ। ਤਿੰਨ ਲੱਖ ਪੈਂਹਠ ਹਜ਼ਾਰ ਰੇਟ ਹੈ ਜੀ ਇਹਦਾ, ਪੰਜ ਹਜ਼ਾਰ ਇਹ ਤੇ ਮੇਲਾ ਡਿਸਕਾਊਂਟ ਆ। ਬਾਰਾਂ ਬਾਰਾਂ ਤਿੰਨ ਲੱਖ ਪੈਂਹਠ ਹਜ਼ਾਰ ਰੇਟ ਆ ਜੀ, ਪੰਜ ਹਜ਼ਾਰ ਡਿਸਕਾਊਂਟ ਹੈ ਤੇ ਮੇਲਾ। ਇਹ ਸੈਂਟਰ ਟਾਇਰ 'ਚ ਆ ਗਈ ਹੈ ਜੀ ਹਾਈਡਰੋਲਿਕ। ਜੱਗੀ ਛੇ ਸੌ ਇਕਹੱਤਰ ਸਿੰਸ ਉੱਨੀ ਸੌ ਬਾਨਵੇਂ। ਇੱਧਰ ਆ ਗਈ ਕਲਟੀਵੇਟਰ ਤੇਰਾਂ, ਪੈਂਹਠ ਹਜ਼ਾਰ ਰੇਟ ਹੈ ਜੀ ਇਹਨਾਂ ਦਾ, ਹਜ਼ਾਰ ਰੁਪਈਆ ਮੇਲਾ ਡਿਸਕਾਊਂਟ ਆ। ਸਿੰਪਲ ਨੇ ਜੀ ਇਹ, ਤੇਰਾਂ ਹਲ ਨੇ ਜੀ ਇਹ, ਪੈਂਹਠ ਹਜ਼ਾਰ ਰੇਟ ਆ। ਇਹ ਵੀ ਜੱਗੀ ਛੇ ਸੌ ਇਕਹੱਤਰ ਵਾਲਾ ਜੱਗੀ, ਜੱਗੀ ਐਗਰੀਕਲਚਰ ਵਰਕਸ, ਸ਼ੱਬੂ ਘਨੌਰ ਰੋਡ, ਕਬੂਲਪੁਰ। ਅੱਗੇ ਆ ਗਈ ਇੱਧਰ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਪੰਜਾਬ ਐਗਰੋ ਇੰਡਸਟਰੀਜ਼ ਪੋਟੈਟੋ ਡਿਗਰ ਜੀ ਇਹਨਾਂ ਦਾ, ਜੀ ਡੀ ਅੱਠ ਸੌ ਦਸ, ਤੀਹ inch potato digger, top model ਆ ਜੀ। ਇੱਕ ਲੱਖ ਪਚਾਸੀ ਹਜ਼ਾਰ ਰੇਟ ਹੈ ਜੀ ਇਹਦਾ, ਇੱਕ ਲੱਖ ਪਚਾਸੀ ਹਜ਼ਾਰ ਰੇਟ ਆ। ਮੇਲਾ ਡਿਸਕਾਊਂਟ ਕਰਕੇ ਇੱਕ ਲੱਖ ਅੱਸੀ ਹਜ਼ਾਰ 'ਚ ਤੁਹਾਨੂੰ ਪੈ ਜਾਣਾ ਜੀ, ਇੱਕ ਲੱਖ ਅੱਸੀ ਹਜ਼ਾਰ 'ਚ ਪੈ ਜਾਣਾ ਤੁਹਾਨੂੰ ਇਹ ਫੁੱਲ ਰਬੜ ਤੇ ਫੁੱਲ ਰਬੜ ਸੈੱਟ ਦੇ ਨਾਲ ਇੱਕ ਲੱਖ ਅੱਸੀ ਹਜ਼ਾਰ 'ਚ ਮੇਲੇ ਤੇ ਪੈ ਜਾਣਾ ਜੀ। ਇੱਕ ਲੱਖ ਪਚਾਸੀ ਹਜ਼ਾਰ ਰੇਟ ਆ, ਪੰਜ ਹਜ਼ਾਰ ਡਿਸਕਾਊਂਟ ਆ ਜੀ ਇਹਦੇ ਤੇ। ਕਰੋ ਚੈੱਕ। ਇੱਧਰ ਅੱਗੇ ਆ ਗਿਆ ਜੀ ਡਿਸਕ ਜਿੰਦਰਾ, ਪ੍ਰਾਈਸ ਪੰਤਾਲੀ ਹਜ਼ਾਰ, ਜਿੰਦਾ ਆ ਗਿਆ ਜੀ, ਪੰਤਾਲੀ ਹਜ਼ਾਰ ਰੇਟ ਹੈ ਇਹਦਾ, ਦੋ ਹਜ਼ਾਰ ਮੇਲਾ ਡਿਸਕਾਊਂਟ ਮਿਲ ਜਾਣਾ ਤੁਹਾਨੂੰ, ਤਰਤਾਲੀ ਹਜ਼ਾਰ ਦਾ ਇਹ ਮਿਲ ਜੂ ਇੱਥੋਂ ਪੰਜਾਬ ਐਗਰੋ ਇੰਡਸਟਰੀ। ਇਹ ਆ ਗਿਆ ਜੀ ਪੋਟੈਟੋ ਡਿਗਰ ਛੱਬੀ ਇੰਚਾ, ਪਹਿਲਾਂ ਤੀਹ ਇੰਚ ਦਿਖਾਇਆ ਸੀ। ਪ੍ਰਾਈਸ ਇੱਕ ਲੱਖ ਪੰਦਰਾਂ ਹਜ਼ਾਰ ਆ ਜੀ ਇਹਦਾ, ਮੇਲਾ ਆਫਰ ਇੱਕ ਲੱਖ ਗਿਆਰਾਂ ਹਜ਼ਾਰ 'ਚ ਤੁਹਾਨੂੰ ਮਿਲ ਜਾਣਾ ਜੀ। Punjab agro industry ਛੱਬੀ ਇੰਚ ਪੋਟੈਟੋ ਡਿਗਰ ਇੱਕ ਲੱਖ ਪੰਦਰਾਂ ਹਜ਼ਾਰ। ਇੱਧਰ ਆ ਗਈ ਪੰਦਰਾਂ ਟਿੱਲਰ ਹਲ ਆ ਗਈ, ਅਠਵੰਜਾ ਹਜ਼ਾਰ ਰੇਟ ਹੈ ਇਹਨਾਂ ਦਾ, ਚੁਰੰਜਾ ਹਜ਼ਾਰ ਚ ਮੇਲੇ ਤੇ ਪੈ ਜਾਣੇ ਨੇ ਤੁਹਾਨੂੰ ਇਹ ਪੰਦਰਾਂ ਹਾਲੀ ਚੁਰੰਜਾ ਹਜ਼ਾਰ ਰੁਪਏ ਚ ਪੈ ਜਾਣੇ ਨੇ, ਅਠਵੰਜਾ ਹਜ਼ਾਰ ਇਹਨਾਂ ਦਾ ਰੇਟ ਆ।
ਇੱਧਰ ਪਟਾਟੋ ਪਲਾਂਟਰ ਆ ਗਿਆ ਜੀ, ਛੱਬੀ ਇੰਚਾ, ਇੱਕ ਲੱਖ ਸੱਤਰ ਹਜ਼ਾਰ ਰੇਟ ਆ। ਪੰਜ ਹਜ਼ਾਰ ਦਾ ਤੁਹਾਨੂੰ ਮੇਲੇ ਤੇ ਡਿਸਕਾਊਂਟ ਮਿਲ ਜਾਣਾ। ਪੰਜਾਬ ਐਗਰੋ ਇੰਡਸਟਰੀ ਦਾ ਇੱਕ ਲੱਖ ਸੱਤਰ ਹਜ਼ਾਰ ਰੇਟ ਆ, ਪੰਜ ਹਜ਼ਾਰ ਤੁਹਾਨੂੰ ਡਿਸਕਾਊਂਟ ਮਿਲ ਜਾਣਾ ਮੇਲੇ ਤੇ। ਇੱਕ ਲੱਖ ਪੈਂਹਠ ਹਜ਼ਾਰ ਦਾ ਤੁਹਾਨੂੰ ਪੈ ਜਾਣਾ ਜੀ ਇਹ ਪਟਾਟੋ ਪਲਾਂਟਰ ਛੱਬੀ ਇੰਚਾ।